ਅੱਜ ਜਿਹੜਾ ਦੁਪਹਿਰੇ ਫਾਇਰਿੰਗ ਇਨਸੀਡੈਂਟ ਸਾਡੇ ਰਣਜੀਤ ਐਵੇਨਿਊ ਹੋਇਆ ਸੀ ਉਸ ਦੇ ਸਬੰਧ ਦੇ ਵਿੱਚ ਅਸੀਂ ਜਿਹੜੀ ਹੈਗੀ ਐ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਸ ਵਾਰ ਦੇ ਵਿੱਚ ਅਸੀਂ ਜਿਹੜਾ ਹੈਗਾ 58 ਨੰਬਰ ਐਫ ਆਈ ਆਰ ਜਿਹੜਾ ਰਣਜੀਤ ਐਵੇਨਿਊ ਦੇ ਵਿੱਚ ਜਿਹੜੀ ਅੰਡਰ ਇਰਸੈਕਸ਼ਨ 307 306 336 489 ਤੇ 2527 ਆਮ ਦਾ ਜਿਹੜਾ ਸੀਗਾ ਦਰਜ ਕਰਕੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਜੀ ਭੁੱਲਰ ਜੀ ਨੇ ਇਮੀਡੀਏਟਲੀ ਇੱਕ ਟੀਮ ਬਣਾਈ ਜਿਹਦੇ ਵਿੱਚ ਮੇਰੀ ਅਗਵਾਈ ਹਲੇ ਟੀਮ ਰੈਂਜ ਜਿਹਦੇ ਵਿੱਚ ਵਿਰਿੰਦਰ ਖੋਸਾ ਸਾਡੇ ਐਸ ਐਚ ਓ ਰਣਜੀਤ ਐਵੇਨਿਊ ਇਮੀਡੀਏਟ ਦੇ ਨਾਲ ਉਹਦੇ ਇਨਸਪੈਕਟਰ ਮੋਰਕ ਸੀਆਈਏ 1 ਤੇ ਸੀਆਈਏ 2 ਦੇ ਜਿਹੜੇ ਇਨਸਪੈਕਟਰ ਜੇਸੀ ਇਹਨਾਂ ਦੀ ਟੀਮਾਂ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਜਿਹੜੇ ਹੈਗੇ ਆ ਇਹਦੇ ਵਿੱਚ ਜਿਹੜੇ 11 ਦੋਸ਼ੀ ਹੈਗੇ ਨੇ ਜਿਹੜੇ 11 ਦੋਸ਼ੀ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲ ਇੱਕ ਪਿਸਤਲ ਤੇ 22 ਜਿਹੜੇ ਹੈਗੇ ਆ ਰੋਂ ਜਿਹੜੇ ਹੈਗੇ ਆ ਬਰਾਮਦ ਕੀਤੇ ਗਏ ਨੇ ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਰੇ ਦੇ ਸਾਰੇ ਦੋਸ਼ੀ ਜਿਹੜੇ ਹੈਗੇ ਨੇ ਅਮਰਤਸਰ ਦਿਹਾਤੀ ਦੇ ਨਾਲ ਜਿਹੜੇ ਇਲਾਕੇ ਦੇ ਨਾਲ ਜਿਹੜੇ ਸਬੰਧਤ ਹੈਗੇ ਨੇ ਇਹਨਾਂ ਦੇ ਵਿੱਚੋਂ ਕੋਈ ਵੀ ਜਿਹੜਾ ਹੈਗਾ ਅਮਰਤਸਰ ਜਿਹੜਾ ਸ਼ਹਿਰ ਦਾ ਜਿਹੜਾ ਹੈਗਾ ਨਹੀਂ ਹੈਗਾ ਔਰ ਇਹ ਉਥੋਂ ਆ ਕੇ ਇਹਨਾਂ ਦੇ ਜਿਹੜੀ ਸੀਗੀ ਲੜਾਈ ਇੱਥੇ ਸਾਡੇ ਰੰਜੀ ਦਾ ਰੀਨਿਊ ਦੇ ਵਿੱਚ ਕੀਤੀ ਸੀ ਲੜਾਈ ਦਾ ਕਾਰਨ ਜਿਹੜਾ ਇਹਨਾਂ ਦੇ ਇਮੀਗ੍ਰੇਸ਼ਨਸ ਦੇ ਇੱਕ ਬਲਿਹਾਰ ਨਾਮ ਦਾ ਵਿਅਕਤੀ ਹੈਗਾ ਜਿਹਦਾ ਇਮੀਗ੍ਰੇਸ਼ਨ ਦਾ ਕੰਮ ਹੈਗਾ ਜਿਹਦੇ ਕੁਝ ਪੈਸਿਆਂ ਦੇ ਲੈਣ ਦੇਣ ਕਰਕੇ ਇਹਨਾਂ ਦੀ ਆਪਸ ਦੇ ਵਿੱਚ ਤਕਰਾਰਬਾਜ਼ੀ ਹੋਈ ਔਰ ਇਸ ਦੇ ਵਿੱਚ ਜਿਹੜੀ ਹੈਗੀ ਆ ਇਹ ਫਾਇਰਿੰਗ ਜਿਹੜਾ ਇਨਸੀਡੈਂਟ ਹੋਇਆ ਇਹ ਸਾਰੇ ਇਨਸੀਡੈਂਟਸ ਦਾ ਕਿਸੇ ਵੀ ਗੈਂਗਸਟਰ ਜਾਂ ਕਿਸੇ ਵੀ ਸ਼ਰਾਤੀ ਤੱਤ ਦੇ ਨਾਲ ਹੋਰ ਕਿਸੇ ਨਾਲ ਲੈਣਾ ਦੇਣਾ ਨਹੀਂ ਇਹ ਆਪਸ ਦੇ ਵਿੱਚ ਜਿਹੜੀ ਬਹਿਸ ਦੇ ਵਿੱਚ ਜਿਹੜੇ ਹੈਗੇ ਆ ਮੁੰਡੇ ਲੜੇ ਹੈਗੇ ਨੇ ਔਰ ਜੇ ਸਾਰੇ ਹੀ ਜਿਹੜੇ ਹੈ ਹਮ ਸਾਧਿਆਤੀ ਏਰੀਏ ਦੇ ਨਾਲ ਸਸਮੰਦਨ ਹੈ ਕਿ ਨੇ ਉਹਨਾਂ ਦੇ ਕੋਲੋਂ ਜਿਹੜਾ ਆਵਾਦਤ ਵਿੱਚ ਵਸਿਆ ਗਿਆ ਇੱਕ ਕ੍ਰਿਸਟਲ ਜਿਹੜਾ ਹੈਗਾ ਬਰਾਮਦ ਕੀਤਾ ਗਿਆ। ਬਾਕੀ ਵੀ ਜਿਹੜੇ ਦੋਸ਼ੀ ਰਹਿੰਦੇ ਦੋਸ਼ੀ ਉਹਨਾਂ ਨੂੰ ਵੀ ਜਲਦੀ ਜਿਹੜਾ ਗ੍ਰਿਫਟਾਰ ਕੀਤਾ ਜਾਏਗਾ ਤੇ ਤੁਹਾਨੂੰ ਅਪਡੇਟ ਕੀਤਾ ਜਾਏਗਾ। ਥੈਂਕ ਯੂ।